ਸਕਿਨ ਪ੍ਰੋਬਲਮ ਸੀਗੀ, ਹਲਕੇ ਹਲਕੇ ਸਕਿਨ ਤੇ ਦਾਣੇ ਹੋ ਜਾਂਦੇ ਸੀਗੇ, ਲਾਲ ਹੋ ਜਾਂਦੇ ਸੀਗੀ ਸਕਿਨ, ਫਿਰ ਉਸ ਤੋਂ ਬਾਅਦ ਕੱਪੜਾ ਲੱਗਣ ਲੱਗ ਜਾਂਦਾ।
ਜੀ। ਹੂੰ।
ਬਹੁਤ ਦਵਾਈਆਂ ਵੀ ਖਾਧੀਆਂ ਨੇ, ਲੇਕਿਨ ਕਿਤੋਂ ਮੈਨੂੰ ਫਰਕ ਨਹੀਂ ਪਿਆ ਹੈਗਾ।
ਜੀ।
ਡਾਕਟਰ ਸਾਹਿਬ ਕੋਲ ਆ ਕੇ, ਸ਼ਰਧਾ ਕੋਲ, ਇੱਥੋਂ ਮੈਨੂੰ ਫਰਕ ਪਿਆ।
ਠੀਕ।
ਇੱਥੋਂ ਫਰਕ ਪੈ ਗਿਆ, ਬਿਲਕੁਲ ਸਹੀ ਆ ਜੀ ਸ਼ਾਰਦਾ ਡਾਕਟਰ।
ਹੂੰ।
ਕਿਸ ਮੈਡੀਸਿਨ ਦੇ ਨਾਲ ਕਿਸ ਤਰੀਕੇ ਨਾਲ ਠੀਕ ਕਰ ਸਕਦੇ ਹਾਂ, ਅਤੇ ਉਹ ਆਪਾਂ ਅਪਲਾਈ ਕਰਦੇ ਹਾਂ ਆਪਣੇ ਪੇਸ਼ੈਂਟ ਦੇ ਉੱਤੇ ਅਤੇ ਪੇਸ਼ੈਂਟ ਨੂੰ ਰਿਜ਼ਲਟ ਮਿਲਦੇ, ਪੇਸ਼ੈਂਟ ਬਿਨਾਂ ਓਪਰੇਸ਼ਨ ਤੋਂ ਠੀਕ ਹੋ ਜਾਂਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਆਵਾਜ਼ ਚੈਨਲ ਦੇ ਨਾਲ। ਅੱਜ ਆਪਾਂ ਪਹੁੰਚੇ ਹਾਂ ਲੁਧਿਆਣੇ ਸ਼ਾਰਦਾ ਆਯੁਰਵੈਦਿਕ ਹਸਪਤਾਲ ਦੇ ਵਿੱਚ। ਦੋਸਤੋ, ਇੱਥੇ ਦੱਸਿਆ ਜਾਂਦਾ ਹੈ ਕਿ ਬਿਮਾਰ ਤੋਂ ਬਿਮਾਰ ਕਿੰਨਾ ਮਰਜ਼ੀ ਦੁਖੀ ਬੰਦਾ ਹੋਵੇ, ਇੱਥੇ ਆਉਂਦਾ ਤੇ ਹੱਸ ਕੇ ਜਾਂਦਾ। ਅਜਿਹੀ ਕਿਹੜੀ ਸੰਜੀਵਨੀ ਬੂਟੀ ਹੈ? ਤਮਾਮ ਲੋਕ ਖੜੇ ਨੇ, ਆਪਾਂ ਗੱਲਬਾਤ ਕਰਾਂਗੇ ਵੀ ਅਜਿਹੀ ਕੀ ਚੀਜ਼ ਮਿਲਦੀ ਹੈ ਇੱਥੋਂ ਬੰਦਾ ਹੱਸਦਾ ਹੋਇਆ। ਕਿੱਥੋਂ ਆਏ ਹੋ ਜੀ?
ਸੰਗੋਲ।
ਅਹ ਕੀ ਕੀ ਪ੍ਰੋਬਲਮ ਸੀਗੀ ਜੀ?
ਸਰ, ਸਕਿਨ ਤੇ ਪ੍ਰੋਬਲਮ ਸੀਗੀ, ਮਤਲਬ ਜਦੋਂ ਧੁੱਪ 'ਚ ਜਾਂਦੇ ਸੀ ਨਾ, ਫਿਣਸੀਆਂ ਵਗੈਰਾ ਹੋ ਜਾਂਦੀਆਂ ਸੀ।
ਅੱਛਾ ਜੀ।
ਹਾਂਜੀ।
ਤੇ ਇੱਥੇ ਆ ਕੇ ਕਿਵੇਂ ਲੱਗਿਆ ਜੀ ਤੁਹਾਨੂੰ?
ਇੱਥੋਂ ਸਾਨੂੰ ਦਵਾਈ ਨਾਲ ਫਰਕ ਪੈ ਗਿਆ।
ਪਹਿਲਾਂ ਕਿੱਥੋਂ ਦਵਾਈ ਲਈ ਸੀ?
ਪਹਿਲਾਂ ਹੋਰਾਂ ਡਾਕਟਰਾਂ ਤੋਂ ਲਈ ਸੀ, ਮਤਲਬ ਦੋ ਸਾਲ ਪੁਰਾਣੀ ਸੀ ਨਾ ਬਿਮਾਰੀ, ਤਾਂ ਕਰਕੇ ਇੱਥੋਂ ਪੰਜ ਮਹੀਨੇ ਵਿੱਚ ਦੀ ਆਰਾਮ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜੇ ਲੋਕ ਵੀਡੀਓ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ?
ਵੀ ਜਿਹੜੇ ਲੋਕ ਆਸੇ-ਪਾਸੇ ਮਤਲਬ ਇੱਦਾਂ ਪੈਸਾ ਖਰਾਬ ਕਰਦੇ ਨੇ, ਉਹ ਇੱਥੇ ਆ ਕੇ ਆਪਣਾ ਵਧੀਆ ਇਲਾਜ ਕਰਵਾ ਲੈਣ।
ਠੀਕ ਹੈ ਜੀ।
ਹਾਂਜੀ।
ਫਰਕ ਹੈਗਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਅਹ ਕਿੱਥੋਂ ਆਏ ਹੋ ਜੀ?
ਲੋਕਲ ਹੀ ਆ, ਲੁਧਿਆਣੇ।
ਲੋਕਲ ਲੁਧਿਆਣੇ ਤੋਂ। ਕੀ ਪ੍ਰੋਬਲਮ ਕੀ ਸੀਗੀ ਜੀ?
ਸਕਿਨ ਦੀ ਪ੍ਰੋਬਲਮ ਸੀਗੀ, ਪਾਪੜੀਆਂ ਉਤਰਨ ਲੱਗ ਗਈਆਂ ਸੀ ਸਕਿਨ ਤੇ।
ਅੱਛਾ ਜੀ।
ਹਾਂਜੀ, ਬਣ ਬਣ ਕੇ, ਤੇ ਧੁੱਪ ਤੋਂ ਅਲਰਜੀ ਸੀ, ਐਕਟਿਵਾ ਚਲਾਉਂਦੀ ਸੀ ਉਦੋਂ ਪ੍ਰੋਬਲਮ ਆਉਂਦੀ ਸੀ।
ਠੀਕ ਹੈ ਜੀ। ਹੁਣ ਕਿਵੇਂ ਫਰਕ ਲੱਗਿਆ ਜੀ?
ਹਾਂਜੀ, ਬਹੁਤ ਫਰਕ।
ਅਹ ਕਿੰਨਾ ਟਾਈਮ ਹੋ ਗਿਆ ਦਵਾਈ ਖਾਂਦੇ ਨੂੰ?
ਪੰਜ ਮਹੀਨੇ ਹੋ ਹਾਂਜੀ।
ਪੰਜ ਮਹੀਨੇ ਹੋ ਗਏ ਜੀ। ਅਹ ਫਰਕ ਹੈਗਾ ਜੀ ਪੂਰਾ?
ਵੀਹ ਦਿਨ ਸਾਨੂੰ ਪੂਰਾ ਫਰਕ ਪਤਾ ਲੱਗ ਗਿਆ।
ਪਾਉਣੇ ਹੋ ਵੀ ਜਿਹਨਾਂ ਤੁਹਾਨੂੰ ਫਰਕ ਪਿਆ, ਅੱਗੇ ਵੀ ਦੱਸ ਪਾਉਣੇ ਹੋ ਨਾ ਤੁਸੀਂ?
ਹਾਂਜੀ, ਦੱਸ ਦੱਸਦੇ ਹਾਂ ਹਾਂਜੀ, ਜਿਨ੍ਹਾਂ ਨੇ ਜਿਨ੍ਹਾਂ ਨੇ ਸਾਨੂੰ ਡਾਕਟਰ ਦੀ ਬਹੁਤ ਵਧੀਆ ਨੇ ਮਾਡਲ ਟਾਊਨ 'ਚ ਡਾਕਟਰ ਸਰਦਾ ਜੀ, ਹਾਂਜੀ, ਉਹਨਾਂ ਦਾ ਬਹੁਤ ਬਹੁਤ ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ। ਫਰਕ ਵੀ ਮੰਨ ਕੇ ਚਲੋ ਆਪਾਂ ਕਹਿ ਲਈਏ ਪੂਰਾ ਫਰਕ ਪਿਆ ਜੀ।
ਬਹੁਤ ਫਰਕ ਆ, ਹਾਂਜੀ।
ਠੀਕ ਹੈ। ਅਹ ਕੀ ਨਾਮ ਹੈ ਜੀ?
ਜਸਪਾਲ ਕੌਰ।
ਅਹ ਕਿੱਥੋਂ ਆਏ ਹੋ ਜੀ?
ਅ, ਲੁਧਿਆਣੇ ਤੋਂ।
ਲੁਧਿਆਣੇ ਤੋਂ।
ਹਾਂਜੀ।
ਕੀ ਪ੍ਰੋਬਲਮ ਸੀਗੀ ਜੀ, ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ?
ਮੈਨੂੰ ਸਕਿਨ ਪ੍ਰੋਬਲਮ ਸੀਗੀ, ਹਲਕੇ ਹਲਕੇ ਸਕਿਨ ਤੇ ਦਾਣੇ ਹੋ ਜਾਂਦੇ ਸੀਗੇ, ਲਾਲ ਹੋ ਜਾਂਦੇ ਸੀਗੀ ਸਕਿਨ, ਫਿਰ ਉਸ ਤੋਂ ਬਾਅਦ ਕੱਪੜਾ ਲੱਗਣ ਲੱਗ ਜਾਂਦਾ ਸੀਗਾ।
ਜੀ। ਹੂੰ। ਜੀ, ਪਹਿਲਾਂ ਕਿੱਥੋਂ ਦਵਾਈ ਖਾਧੀ, ਕਿੰਨਾ ਟਾਈਮ ਖਾਧੀ ਹੈ ਜੀ?
ਪਹਿਲਾਂ ਕਈ ਡਾਕਟਰਾਂ ਤੋਂ ਦਵਾਈ ਖਾਧੀ, ਸਕਿਨ ਵਾਲਿਆਂ ਤੋਂ, ਨਹੀਂ ਫਰਕ ਪਿਆ ਹੈਗਾ।
ਹੂੰ। ਫਰਕ ਨਹੀਂ ਪਿਆ ਜੀ।
ਹਾਂਜੀ, ਫਿਰ ਕਿਸੇ ਹਾਂਜੀ ਫਿਰ ਕਿਸੇ ਨੇ ਦੱਸਿਆ ਵੀ ਤੁਸੀਂ ਡਾਕਟਰ ਸ਼ਾਰਦਾ ਕੋਲ ਜਾਓ।
ਇੱਥੇ ਆ ਕੇ ਪਿਆ ਜੀ? ਹੂੰ।
ਫਿਰ ਅਸੀਂ ਇੱਥੇ ਆਏ, ਇੱਥੋਂ ਸਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ।
ਠੀਕ ਹੈ ਜੀ।
ਉੱਥੇ
ਅਹ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਦਵਾਈ ਖਾਂਦੇ ਨੂੰ ਇੱਥੇ?
ਮੈਂ ਦਵਾਈ ਖਾਧੀ ਲਗਾਤਾਰ ਤਿੰਨ ਚਾਰ ਮਹੀਨੇ, ਬਾਅਦ ਮੈਨੂੰ ਪੰਦਰਾਂ ਵੀਹ ਦਿਨਾਂ 'ਚ ਫਰਕ ਪੈਣਾ ਸ਼ੁਰੂ ਹੋ ਗਿਆ ਸੀ।
ਪੰਦਰਾਂ ਵੀਹ ਦਿਨਾਂ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ, ਹੁਣ ਸਹੀ ਹੋ ਜੀ? ਠੀਕ ਹੋ ਜੀ?
ਹਾਂਜੀ, ਹੁਣ ਬਿਲਕੁਲ ਠੀਕ ਹੈ, ਹਾਂਜੀ।
ਕੈਮਰੇ ਮੂਹਰੇ ਤਾਂ ਨਹੀਂ ਕਹਿ ਰਹੇ ਜੀ? ਬਿਲਕੁਲ ਠੀਕ ਹੋ?
ਨਹੀਂ ਨਹੀਂ, ਬਿਲਕੁਲ, ਹਾਂਜੀ, ਬਿਲਕੁਲ ਠੀਕ।
ਠੀਕ ਹੈ ਜੀ। ਅਹ ਕੀ ਨਾਮ ਹੈ ਜੀ?
ਸੰਦੀਪ ਕੌਰ।
ਕਿੱਥੋਂ ਆਏ ਜੀ?
ਲੋਕਲ ਹੀ ਹੈ, ਲੁਧਿਆਣਾ।
ਲੋਕਲ ਜੀ। ਕਿੰਨਾ ਟਾਈਮ ਹੋ ਗਿਆ?
ਮੈਨੂੰ ਸਕਿਨ ਦੀ ਪ੍ਰੋਬਲਮ ਸੀਗੀ, ਬਹੁਤ ਖਾਰਿਸ਼ ਹੁੰਦੀ ਸੀਗੀ ਅਤੇ ਮੈਂ ਬਹੁਤ ਦਵਾਈਆਂ ਵੀ ਖਾਧੀਆਂ ਨੇ, ਲੇਕਿਨ ਕਿਤੋਂ ਮੈਨੂੰ ਫਰਕ ਨਹੀਂ ਪਿਆ ਹੈਗਾ।
ਜੀ। ਜੀ। ਜੀ।
ਡਾਕਟਰ ਸਾਹਿਬ ਕੋਲ ਆ ਕੇ, ਸ਼ਰਧਾ ਕੋਲ, ਇੱਥੋਂ ਮੈਨੂੰ ਫਰਕ ਪਿਆ ਵਾ। ਵੀਹ ਪੱਚੀ ਦਿਨਾਂ 'ਚ ਮੈਨੂੰ ਆਰਾਮ ਦਾ ਹੋ ਗਿਆ ਵਾ ਅਤੇ ਛੇ ਮਹੀਨੇ ਮੇਰੀ ਦਵਾਈ ਚੱਲੀ ਆ, ਹੁਣ ਬਿਲਕੁਲ ਠੀਕ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਛੇ ਕੁ ਮਹੀਨਿਆਂ 'ਚ ਹੀ ਸਹੀ ਹੋ ਗਿਆ। ਠੀਕ ਹੈ।
ਬਿਲਕੁਲ ਠੀਕ ਆ ਜੀ।
ਅਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਬਾਈ ਜੀ ਕਿੱਥੋਂ ਆਏ?
ਮੈਂ ਸਾਹਨੇਵਾਲ ਤੋਂ ਆਇਆ ਜੀ।
ਧੰਨਵਾਦ।
ਹਾਂਜੀ। ਅਤੇ ਮੇਰਾ ਪਾਣੀ ਦੀ ਪ੍ਰੋਬਲਮ ਸੀ, ਜਦੋਂ ਪਾਣੀ ਛੱਤ ਪਾਉਂਦਾ ਸੀ ਨਾ, ਖਾਜ ਹੁੰਦੀ ਸੀਗੀ।
ਬਾਈ ਜੀ ਕੀ ਪ੍ਰੋ ਹੂੰ। ਠੀਕ ਹੈ।
ਮੈਂ ਕਈ ਵਾਰ ਮੋਟਰਸਾਈਕਲ ਚਲਾਉਂਦਾ ਵੀ ਪ੍ਰੋਬਲਮ ਆਉਂਦੀ ਸੀ, ਮੈਂ ਕਢਾਉਂਦਾ ਸੀ, ਇੰਨੀ ਖਾਜ ਹੁੰਦੀ ਸੀ।
ਠੀਕ ਹੈ ਜੀ। ਹੂੰ।
ਕਿਤੋਂ ਲੋਟ ਨਹੀਂ ਆਇਆ, ਮੈਂ ਫਿਰਦਾ ਰਿਹਾ ਜੀ ਲੁਧਿਆਣੇ, ਅਤੇ ਬਾਅਦ 'ਚ ਮੈਨੂੰ ਮੇਰੇ ਮੁਲਾਜ਼ਮਾਂ ਨੇ ਦੱਸਿਆ, ਮੈਂ ਬਿਜਲੀ ਬੋਰਡ 'ਚ ਡਿਊਟੀ ਕਰਦਾ, ਉਹ ਕਹਿੰਦੇ ਵੀ ਸ਼ਾਰਦਾ ਡਾਕਟਰ ਕੋਲ ਜਾਓ ਮਾਡਲ ਟਾਊਨ ਵਿੱਚ।
ਹੂੰ ਜੀ।
ਫਿਰ ਇੱਥੇ ਆ ਕੇ ਦਵਾਈ ਲਈ ਜੀ, ਉਸ ਤੋਂ ਬਾਅਦ 'ਚ ਮੈਨੂੰ ਬਿਲਕੁਲ ਸਹੀ ਆ, ਮੈਨੂੰ ਛੇ ਮਹੀਨੇ ਹੋ ਗਏ ਹੁਣ ਦਵਾਈ ਵੀ ਛੱਡ।
ਇੱਥੇ ਛੇ ਮਹੀਨੇ ਹੋ ਗਏ ਜੀ?
ਹਾਂਜੀ, ਦਵਾਈ ਵੀ ਛੱਡ।
ਉਸ ਤੋਂ ਪਹਿਲਾਂ ਕਿੰਨਾ ਟਾਈਮ ਖਾਧੀ ਹੈ ਜੀ ਦਵਾਈ?
ਉਸ ਤੋਂ ਪਹਿਲਾਂ ਪੰਜ ਸਾਲ ਜੀ।
ਪੰਜ ਸਾਲ? ਕੋਈ ਫਰਕ ਨਹੀਂ ਪਿਆ ਜੀ?
ਹਾਂ, ਕਿਤੋਂ ਕਿਤੋਂ ਨਹੀਂ ਫਰਕ ਪਿਆ ਜੀ, ਇੱਥੋਂ ਫਰਕ ਪੈ ਗਿਆ, ਬਿਲਕੁਲ ਸਹੀ ਆ ਜੀ ਸ਼ਾਰਦਾ ਡਾਕਟਰ।
ਠੀਕ। ਹੂੰ ਬਾਈ ਜੀ, ਪ- ਚੱਕਰ ਪਤਾ ਕੀ ਹੈ, ਕਈ ਵਾਰ ਸਾਡੇ ਤੇ ਵੀ ਨਾ ਲੋਕ ਯਕੀਨ ਨਹੀਂ ਕਰਦੇ ਵੀ ਇਹ ਸਟੀਕ ਜਾਣਕਾਰੀ ਨਹੀਂ ਦਿੰਦੇ। ਕੀ ਕੀ ਕਹਿਣਾ ਕੀ ਚਾਹੋਗੇ ਦੇਖਣ ਵਾਲਿਆਂ ਨੂੰ, ਕੀ ਕਹਿਣਾ ਚਾਹੋਗੇ?
ਹਾਂਜੀ, ਦੱਸਾਂ ਜੀ ਕਿ ਜਿਹਨੂੰ ਪ੍ਰੋਬਲਮ ਸਹੀ ਹੁੰਦੀ ਹੈ, ਜਿਹਦੀ ਹੱਲ ਸਹੀ ਹੁੰਦਾ, ਉਹ ਬੰਦਾ ਡਾਕਟਰ ਨੂੰ ਸਹੀ ਦੱਸੂਗਾ ਵੀ ਇੱਥੋਂ ਮੈਂ ਸਹੀ ਹੋਇਆ।
ਹੂੰ ਹੂੰ
ਤੇ ਜੀ ਜੋ ਐਵੇਂ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ, ਅਸੀਂ ਸਹੀ ਹੋਏ ਹਾਂ ਪੰਜ ਸਾਲ ਤੋਂ, ਸਾਡੀ ਖਾਜ ਬਿਲਕੁਲ ਸਹੀ ਹੋ ਗਈ।
ਠੀਕ ਹੈ ਜੀ।
ਮੇਰੇ ਮੂੰਹ 'ਤੇ ਵੀ ਧੱਬੇ ਪਏ ਨੇ ਸਾਰੇ, ਖਾਜ ਛਿੜਦੀ ਸੀ ਹੱਥਾਂ 'ਤੇ, ਮੈਂ ਹੱਥ ਵੱਢਦਾ ਹੁੰਦਾ ਸੀ ਉਸ ਟਾਈਮ।
ਜੀ।
ਮੈਂ ਕਹਿੰਦਾ ਵੀ ਮੈਨੂੰ ਪਤਾ ਨਹੀਂ ਵੀ ਮੈਨੂੰ ਦਵਾਈ ਦਵਾਓ।
ਠੀਕ ਹੈ ਜੀ, ਠੀਕ ਹੈ, ਅਹ ਠੀਕ ਹੈ ਜੀ।
ਹਾਂਜੀ, ਬਿਲਕੁਲ ਸਹੀ।
ਕੀ ਹਾਲ ਹੈ ਬਾਈ?
ਸਤਿ ਸ਼੍ਰੀ ਅਕਾਲ। ਸਭ ਵਧੀਆ ਜੀ।
ਕੀ ਨਾਮ ਹੈ ਬਾਈ?
ਜਤਿੰਦਰ ਸਿੰਘ।
ਕਿੱਥੋਂ ਆਏ ਹੋ ਬਾਈ?
ਮੈਂ ਲੋਕਲ ਲੁਧਿਆਣੇ ਤੋਂ ਹੀ ਹਾਂ ਵੀਰੇ।
ਲੋਕਲ ਲੁਧਿਆਣੇ ਤੋਂ।
ਹਾਂਜੀ।
ਬਾਈ, ਕੀ ਪ੍ਰੋਬਲਮ ਹੈ, ਕਿੰਨਾ ਟਾਈਮ ਹੋ ਗਿਆ?
ਵੀਰੇ, ਮੇਰੇ ਨਾ ਹੱਥ 'ਤੇ ਅ, ਮੇਰੇ ਫੇਸ 'ਤੇ ਅਲਰਜੀ ਹੋ ਗਈ ਸੀ ਕਾਫੀ ਜ਼ਿਆਦਾ।
ਠੀਕ ਹੈ।
ਤਿੰਨ ਸਾਲ ਤੋਂ ਦਵਾਈ ਖਾ ਰਿਹਾ ਸੀ ਬਾਹਰੋਂ, ਆਰਾਮ ਨਹੀਂ ਆ ਰਿਹਾ ਸੀਗਾ।
ਹੂੰ
ਫਿਰ ਮੈਨੂੰ ਕਿਸੇ ਨੇ ਦੱਸਿਆ ਡਾਕਟਰ ਸ਼ਾਰਦਾ ਹੋਸਪਿਟਲ ਬਾਰੇ, ਅਤੇ ਫਿਰ ਮੈਂ ਇੱਥੋਂ ਦਵਾਈ ਚਾ- ਆਪਣੀ ਚਾਲੂ ਕੀਤੀ ਸੀਗੀ।
ਹੂੰ ਜੀ।
ਪੰਦਰਾਂ ਦਿਨ ਬਾਅਦ ਹੀ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀਗਾ।
ਠੀਕ ਹੈ ਬਾਈ।
ਤੇ ਤਿੰਨ ਕੁ ਮਹੀਨੇ ਦਵਾਈ ਖਾਧੀ, ਮੈਂ ਹੁਣ ਬਿਲਕੁਲ ਠੀਕ ਹਾਂ।
ਹੂੰ ਬਾਈ, ਵੀਡੀਓ ਦੇਖ ਰਹੇ ਆ ਲੋਕ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਹੋਰ ਕਿਤੇ ਪੈਸੇ ਖਰਚਣ ਨਾਲੋਂ, ਸਕਿਨ ਡਾਕਟਰ ਦਾ ਦਿਖਾਉਣ ਨਾਲੋਂ ਇੱਥੇ ਆਓ, ਇੱਥੇ ਇਲਾਜ ਕਰਾਓ ਆਪਣਾ, ਵਧੀਆ ਇਲਾਜ ਹੈ, ਤੁਹਾਨੂੰ ਜਲਦੀ ਆਰਾਮ ਆਊਗਾ, ਜਲਦੀ ਫਰਕ ਪਊ, ਤੁਹਾਡੇ ਪੈਸਿਆਂ ਦੀ ਬਚਤ ਹੋਊਗੀ।
ਹੂੰ। ਬਾਈ, ਪਹਿਲਾਂ ਕਿੱਥੋਂ ਖਾਧੀ ਸੀ ਦਵਾਈ?
ਪਹਿਲਾਂ ਵੀਰੇ ਮੈਂ ਲੁਧਿਆਣੇ ਤੋਂ ਹੀ ਖਾਂਦਾ ਸੀਗਾ ਲੋਕਲ।
ਹੂੰ ਕੋਈ ਫਰਕ ਨਹੀਂ ਪਿਆ?
ਉਹਦੇ ਨਾਲ ਕੋਈ ਫਰਕ ਨਹੀਂ ਪਿਆ ਵੀਰੇ, ਤਿੰਨ ਸਾਲ ਦਵਾਈ ਖਾਧੀ ਆ, ਬਿਲਕੁਲ ਫਰਕ ਨਹੀਂ ਪਿਆ।
ਹੂੰ
ਥੋੜ੍ਹਾ ਪੈ ਜਾਂਦਾ, ਫਿਰ ਉਸ ਤੋਂ ਬਾਅਦ ਫਿਰ ਉੱਥੇ ਅਲਰਜੀ ਫੇਰ ਸ਼ੁਰੂ ਹੋ ਜਾਂਦੀ ਸੀਗੀ, ਪਰ ਪ੍ਰੋਪਰਲੀ ਫਰਕ ਨਹੀਂ ਪੈਂਦਾ ਵੈਸੇ ਬਿਲਕੁਲ।
ਠੀਕ ਹੈ।
ਇੱਥੋਂ ਦਵਾਈ ਖਾਧੀ ਆ, ਪੰਦਰਾਂ ਦਿਨ ਬਾਅਦ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀਗਾ।
ਠੀਕ ਹੈ।
ਹੁਣ ਮੈਂ ਬਿਲਕੁਲ ਠੀਕ ਹਾਂ।
ਕਿੰਨੇ ਕੁ ਮਰੀਜ਼ ਲੈ ਆਏ ਹੋ ਬਾਈ ਇੱਥੇ ਸ਼ਾਰਦਾ ਦੇ?
ਮੈਂ ਵੀਰੇ ਪੰਜ ਮਰੀਜ਼ਾਂ ਨੂੰ ਰੈਫਰੈਂਸ ਦਿੱਤਾ ਸੀ ਇਹਨਾਂ ਦਾ, ਉਹਨਾਂ ਨੂੰ ਵੀ ਅੱਗੋਂ ਬਹੁਤ ਫਰਕ ਲੱਗ ਰਿਹਾ ਵਾ।
ਠੀਕ ਹੈ। ਪਿਆ ਫਰਕ ਉਹਨਾਂ ਨੂੰ ਵੀ?
ਹਾਂਜੀ, ਉਹਨਾਂ ਨੂੰ ਵੀ ਫਰਕ ਪੈ ਗਿਆ ਕਾਫੀ।
ਠੀਕ ਹੈ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ, ਅਹ, ਮਰੀਜ਼ਾਂ ਨਾਲ ਗੱਲ ਕੀਤੀ ਹੈ ਨਾ, ਸਾਰੇ ਦੂਰੋਂ ਵੀ ਨੇ, ਲੋਕਲ ਤੋਂ ਵੀ ਨੇ, ਬਹੁਤ ਮੰਨ ਕੇ ਚਲੋ ਕਹਿੰਦੇ ਆ ਫਰਕ ਪਿਆ ਹੈ। ਠੀਕ ਹੈ ਜੀ, ਵੀ ਜੇ ਕਿਸੇ ਨੂੰ ਫਰਕ ਪੈਂਦਾ ਬਾਈ ਤਾਂ ਆਉਂਦਾ, ਤੇ ਨੰਬਰ ਦਿੱਤੇ ਹੋਏ ਆ ਡਾਕਟਰ ਸਾਹਿਬ ਨੂੰ, ਗੱਲ ਕਰਕੇ ਤਾਂ ਜ਼ਰੂਰ ਆਓ ਬਾਈ। ਜੇ ਕਿਸੇ ਨੂੰ ਪ੍ਰੋਬਲਮ ਹੈਗੀ ਹੈ, ਸਕਿਨ ਦੀ ਪਰੋਬਲਮ ਹੈਗੀ ਹੈ, ਕੋਈ ਵੀ ਪ੍ਰੋਬਲਮ ਹੈਗੀ ਹੈ, ਫੋਨ ਨੰਬਰ ਦਿੱਤਾ ਹੋਇਆ ਤਾਂ ਬਾਈ ਜ਼ਰੂਰ ਆਓ।
ਦੇਖੋ, ਇਹ ਕੋਈ ਕਰਾਮਾਤ ਨਹੀਂ ਹੈ। ਸਾਡੇ ਜਿਹੜੇ ਸਾਡੇ ਜਿਹੜੇ ਆਚਾਰਿਆ ਨੇ, ਜਿਹੜੇ ਪੁਰਾਣੇ ਵੈਦ ਨੇ, ਉਹਨਾਂ ਦੀ ਦੇਣ ਹੈਗੀ ਹੈ। ਉਹਨਾਂ ਨੇ ਜੋ ਆਪਣੇ ਸਾਰੀ ਨੌਲੇਜ ਗੇਨ ਕੀਤੀ ਸੀਗੀ, ਸਾਰੇ ਉਹਨਾਂ ਨੇ ਜੋ ਉਸ ਜਗ੍ਹਾ ਉਸ ਚਲੋ ਕਿ ਟਾਈਮ ਦੇ ਵਿੱਚ ਉਹਨਾਂ ਨੇ ਮਰੀਜ਼ਾਂ ਦੇ ਉੱਤੇ ਪੂਰੀ ਰਿਸਰਚਿਸ ਕਰ ਕਰਕੇ ਸਾਰੀ ਜਿਹੜੀ ਇੱਕ ਵੇਦ ਬਣਾਏ, ਗ੍ਰੰਥ ਬਣਾਏ ਹੈ, ਉਹਦੀ ਸਾਰੀ ਕਰਾਮਾਤ ਹੈ, ਠੀਕ ਹੈ ਜੀ। ਉਹ ਉਹਨੂੰ ਹੀ ਅਸੀਂ ਪੜ੍ਹਦੇ ਹਾਂ, ਉਹਦੇ 'ਤੇ ਅਸੀਂ ਜੋ ਲਿਖਿਆ ਉਹਨੂੰ ਅਮਲ ਕਰਦੇ ਹਾਂ, ਉਹਨੂੰ ਅਮਲ ਕਰਕੇ ਅਸੀਂ ਆਪਣੇ ਪੇਸ਼ੈਂਟ ਦੇ ਉੱਤੇ ਅਪਲਾਈ ਕਰਦੇ ਹਾਂ, ਜਿਸ ਦੇ ਕਰਕੇ ਰਿਜ਼ਲਟ ਸਾਨੂੰ ਮਿਲਦੇ ਹੈ, ਪੇਸ਼ੈਂਟ ਬਿਲਕੁਲ ਠੀਕ ਹੋ ਜਾਂਦੇ ਆ।
ਕਿਸ ਤਰ੍ਹਾਂ ਦੇ ਮਤਲਬ ਜ਼ਿਆਦਾਤਰ ਆਪਣੇ ਕੋਲ ਮਰੀਜ਼ ਆਉਂਦੇ ਨੇ, ਕੀ ਕੀ ਜ਼ਿਆਦਾ ਬਿਮਾਰੀਆਂ ਜਿਹੜੀਆਂ ਠੀਕ ਹੁੰਦੀਆਂ?
ਸਾਡੇ ਕੋਲ ਜ਼ਿਆਦਾਤਰ ਜਿਹੜੇ ਪੇਸ਼ੈਂਟ ਨੇ ਗਠੀਏ ਦੇ ਆਉਂਦੇ ਨੇ। ਗਠੀਆ ਹੋ ਗਿਆ, ਗੋਡਿਆਂ ਦੇ ਦਿੱਕਤ, ਜਿਹਨੂੰ ਗੋਡਿਆਂ ਦੇ ਲਈ ਓਪਰੇਸ਼ਨ ਜਾਂ ਕਮਰ ਦੇ ਵਿੱਚ ਓਪਰੇਸ਼ਨ ਕਹਿ ਦਿੱਤਾ ਜਾਂਦਾ ਵਾ, ਜਿਹਨਾਂ ਨੂੰ ਕਮਰ ਵਿੱਚ ਡਿਸਕ ਬਲਜ, ਮਣਕਿਆਂ ਦੇ ਵਿੱਚ ਦਬਾਅ ਆ ਜਾਂਦਾ ਵਾ, ਉਹ ਜ਼ਿਆਦਾ ਕੋਈ ਚਮੜੀ ਰੋਗ ਸੋਰਾਇਸਿਸ ਹੋ ਗਿਆ, ਜਿਸਦਾ ਅੱਜ ਕੱਲ੍ਹ ਆਪਣੇ ਜਿਹੜੇ ਐਲੋਪੈਥਿਕ ਟ੍ਰੀਟਮੈਂਟ ਬਿਲਕੁਲ ਨਹੀਂ ਹੈ। ਸਾਰੀ ਜ਼ਿੰਦਗੀ ਜਿਹੜੀ ਹੈਗੀ ਤੁਹਾਨੂੰ ਡਾਕਟਰਸ ਕਹਿਣਗੇ ਕਿ ਦਵਾਈ ਖਾਣੀ ਪਏਗੀ, ਗਠੀਆ ਸਾਰੀ ਜ਼ਿੰਦਗੀ ਤੁਹਾਨੂੰ ਦਵਾਈ ਖਾਣੀ ਪਏਗੀ। ਅਸੀਂ ਸਾਰੀ ਜ਼ਿੰਦਗੀ ਦਾ ਦਵਾਈ ਖਾ ਕੇ ਉਹਨਾਂ ਨੂੰ ਕੁਛ ਕੁ ਮਹੀਨਿਆਂ ਵਿੱਚ, ਕੁਛ ਕੁ ਸਾਲਾਂ ਦੇ ਵਿੱਚ ਬਿਲਕੁਲ ਠੀਕ ਕਰ ਦਿੰਦੇ ਹਾਂ।
ਕਿਹੜੇ ਮਤਲਬ ਕਿੰਨੇ ਕੁ ਟਾਈਮ ਦੇ ਵਿੱਚ ਜਿਹੜਾ ਤੁਸੀਂ ਇਹਨਾਂ ਨੂੰ, ਮਤਲਬ ਕੋਈ ਵੀ ਮਰੀਜ਼ ਹੈ, ਕਿੰਨੇ ਟਾਈਮ ਤੱਕ ਸੈੱਟ ਕਰ?
ਡਿਪੈਂਡ ਕਰਦਾ ਕਿ ਪੇਸ਼ੈਂਟ ਦੀ ਜਿਹੜੀ ਬਿਮਾਰੀ ਹੈ ਕਿੰਨੇ ਸਮੇਂ ਤੋਂ ਰਹਿ ਰਹੀ ਹੈ, ਠੀਕ ਹੈ ਜੀ, ਉਹਦੀ ਜਿਹੜੀ ਬਹੁਤ ਜ਼ਿਆਦਾ ਕਈ ਵਾਰ ਪੇਸ਼ੈਂਟ ਜਿਹੜਾ ਹੈਗਾ ਵੀ, ਹੁਣ ਜੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਵਾਂ, ਗਠੀਆ ਹੈ।
ਜੇ ਜ਼ਿਆਦਾ ਪੁਰਾਣੀ ਵੀ ਮੰਨੀਏ ਫਿਰ ਵੀ? ਹਾਂਜੀ।
ਗਠੀਆ ਪੇਸ਼ੈਂਟ ਨੂੰ ਕਈ ਵਾਰ ਪਤਾ ਲੱਗ ਜਾਂਦਾ ਕਿ ਉਹਨਾਂ ਨੂੰ ਵੀਹ ਪੱਚੀ ਸਾਲ ਤੋਂ ਸ਼ੁਰੂ ਹੋ ਜਾਂਦਾ ਹੈ। ਉਹਨਾਂ ਲਗਭਗ ਪੇਸ਼ੈਂਟ ਜਿਹੜੇ ਸਾਡੇ ਕੋਲ ਪੰਜਾਹ ਪੰਜਾਹ ਸੱਠ ਸੱਠ ਸਾਲ ਦੇ ਆਉਂਦੇ ਆ, ਉਹਨਾਂ ਨੂੰ ਤੀਹ ਸਾਲ ਹੋ ਜਾਂਦੇ ਆ ਉਹ ਇਸ ਬਿਮਾਰੀ ਤੋਂ ਜੂਝਦੇ ਹੋਏ। ਇੰਨੀ ਕਹਿ ਲਓ ਕਿ ਕਰੋਨੀਸਿਟੀ ਹੁੰਦੀ ਹੈ, ਤੀਹ ਸਾਲ ਪੁਰਾਣੀ ਜਿਹੜੀ ਬਿਮਾਰੀ ਹੁੰਦੀ ਹੈ, ਉਸ ਦੇ ਲਈ ਅਸੀਂ ਉਹਨਾਂ ਨੂੰ ਮੈਡੀਸਿਨ ਦਿੰਦੇ ਹਾਂ, ਉਹਨਾਂ ਦਾ ਟਰੀਟਮੈਂਟ ਦਿੰਦੇ ਹਾਂ, ਆਯੁਰਵੈਦਿਕ ਟਰੀਟਮੈਂਟ ਕਰਦੇ ਹਾਂ। ਉਸਦੇ ਲਗਭਗ ਸਾਲ, ਡੇਢ ਸਾਲ, ਦੋ ਸਾਲ ਦੇ ਵਿੱਚ ਜਿਹੜਾ ਪੇਸ਼ੈਂਟ ਹੈਗਾ ਬਿਲਕੁਲ ਠੀਕ ਹੋ ਜਾਂਦਾ, ਗਠੀਆ ਜਿਹੜਾ ਹੈਗਾ ਬਿਲਕੁਲ ਖਤਮ ਹੋ ਜਾਂਦਾ ਵਾ।
ਅੱਛਾ, ਮਤਲਬ ਤੁਰਨ ਵੀ ਲੱਗੇ ਤੇ ਜੰਮੀ ਮੰਜੇ 'ਚ ਪੈ ਜਾਂਦੇ ਨੇ, ਜਿਵੇਂ ਗਠੀਏ ਵਾਲੀ ਲਾ ਲਈਏ ਆਪਾਂ ਜੀ?
ਜਿਹੜੇ ਸੀ ਇਸ ਗਠੀਆ ਦੀ ਬਿਮਾਰੀ ਦੇ ਵਿੱਚ ਪੇਸ਼ੈਂਟ ਜਿਹੜਾ ਹੈਗਾ ਪੂਰਾ ਬੈੱਡ ਰਿਡਨ ਹੋ ਜਾਂਦਾ ਵਾ, ਸਮਟਾਈਮਸ ਬੈੱਡ ਰਿਡਨ ਹੋ ਜਾਂਦਾ, ਕਿਉਂਕਿ ਜੇ ਉਹਦਾ ਪ੍ਰੋਪਰ ਟਰੀਟਮੈਂਟ ਨਹੀਂ ਕਰਵਾ ਪਾਉਂਦਾ, ਪੂਰਾ ਸਰੀਰ ਜਿਹੜਾ ਹੈਗਾ ਬਿਲਕੁਲ ਅਕੜ ਜਾਂਦਾ ਵਾ ਉਹਦਾ, ਠੀਕ ਹੈ, ਉਹ ਪੇਸ਼ੈਂਟ ਵੀ ਤੁਰਨ ਫਿਰਨ ਲੱਗ ਜਾਂਦੇ ਨੇ।
ਕਿਸ ਕਿਸ ਬਿਮਾਰੀਆਂ ਤੇ ਜ਼ਿਆਦਾ ਜਿਹੜਾ ਤੁਸੀਂ ਫੋਕਸ ਕਰਦੇ ਹੋ?
ਇਸ ਵੇਲੇ ਮੈਂ ਜਿਸ ਪੇਸ਼ੈਂਟ ਦੇ ਨਾਲ ਜਿਸ ਬਿਮਾਰੀਆਂ ਵਿੱਚ ਡੀ ਡੀਲ ਕਰਦਾ, ਉਹ ਜ਼ਿਆਦਾਤਰ ਹੈਗੇ ਸਪਾਈਨ ਡਿਸਕ ਬਲਜ ਹੋ ਗਏ, ਕਮਰ ਦੇ ਵਿੱਚ ਮਣਕਿਆਂ 'ਚ ਦਬਾਅ ਹੋ ਗਏ, ਸਰਵਾਈਕਲ ਹੋ ਗਏ, ਗੋਡਿਆਂ ਹੋ ਗਏ, ਗੋਡਿਆਂ ਵਿੱਚ ਤਕਲੀਫ ਜਾਂ ਗੋਡਿਆਂ ਨੂੰ ਬਦਲਾਉਣ ਲਈ ਕਹਿ ਦਿੱਤਾ ਜਾਂਦਾ। ਮੈਂ ਬਿਨਾਂ ਆਪਰੇਸ਼ਨ ਤੋਂ, ਬਿਨਾਂ ਕਿਸੇ ਮਤਲਬ ਆਯੁਰਵੈਦਿਕ ਤਰੀਕੇ ਦੇ ਨਾਲ, ਆਯੁਰਵੈਦਿਕ ਮੈਡੀਸਿਨ ਦੇ ਨਾਲ, ਥੈਰੇਪੀ ਦੇ ਨਾਲ ਅਸੀਂ ਠੀਕ ਕਰ ਦਿੰਦੇ ਹਾਂ।
ਕੀ ਕਹੋਗੇ ਜੀ, ਜਿਵੇਂ ਕਿ ਲਾ ਲਓ ਜੀ ਪ੍ਰਾਈਵੇਟ ਡਾਕਟਰ ਨੇ, ਉਹ ਜ਼ਿਆਦਾਤਰ ਰੀੜ੍ਹ ਦੀ ਹੱਡੀ ਦੇ ਆਪਰੇਸ਼ਨ ਹੀ ਕਰਦੇ ਨੇ, ਇਸ ਤੋਂ ਇਲਾਵਾ ਕੋਈ ਹੱਲ ਨਹੀਂ ਹੈਗਾ?
ਦੇਖੋ, ਇਹ ਲੈਕ ਆਫ ਕਹਿ ਲਓ ਕਿ ਨੌਲੇਜ ਹੀ ਨਹੀਂ ਕਹਿ ਸਕਦਾ ਮੈਂ ਕਿ ਉਹਨਾਂ ਦੀ ਥੈਰੇਪੀ, ਉਹਨਾਂ ਦੀ ਐਲੋਪੈਥਿਕ ਇਸ ਤਰ੍ਹਾਂ ਦੀ ਮੈਡੀਸਿਨ ਇਸ ਤਰ੍ਹਾਂ ਦੀ ਚੱਲਦੀ ਉਹਨਾਂ ਦੀ, ਕਿਉਂਕਿ ਉਨ ਕੋਈ ਉਹਨਾਂ ਦੇ ਉੱਤੇ ਪ੍ਰੈਸ਼ਰ ਵੀ ਹੁੰਦਾ ਵਾ ਕਿ ਬਈ ਇਹਨੂੰ ਓਪਰੇਟ ਕਰਨਾ ਹੀ ਪੈਂਦਾ ਵਾ, ਠੀਕ ਹੈ ਜੀ, ਕਿਉਂਕਿ ਬਿਨਾਂ ਓਪਰੇਸ਼ਨ ਤੋਂ ਉਹ ਠੀਕ ਨਹੀਂ ਹੋ ਸਕਦੇ, ਉਹ ਉਹਨਾਂ ਦੇ ਮੁਤਾਬਿਕ ਹੈ। ਬਟ ਜੇ ਅਸੀਂ ਆਪਣੀ ਵੈਦਿਕ ਥੈਰੇਪੀ ਦੇ ਨਾਲ ਕਹੀਏ ਕਿ ਸਾਡੇ ਜਿਹੜੇ ਗ੍ਰੰਥ ਹੈ ਗ੍ਰੰਥ ਹੈਗੇ ਆ, ਸਾਡੇ ਜਿਹੜੇ ਵੇਦ ਵੇਦ ਬਣੇ ਹੋਏ ਆ, ਠੀਕ ਹੈ ਜੀ, ਆਯੁਰਵੇਦ ਇੱਕ ਪੂਰਾ ਇੱਕ ਕਹਿ ਲਓ ਕਿ ਵੇਦ ਪੂਰਾ ਇੱਕ ਬੁੱਕ ਬਣੀ ਹੋਈ ਹੈ ਉਹਦੇ 'ਤੇ, ਠੀਕ ਹੈ, ਉਸਦੇ ਜਿਹਦੇ ਵਿੱਚ ਉਹਦੇ ਵਿੱਚ ਸਭ ਕੁਛ ਲਿਖਿਆ ਹੋਇਆ ਵਾ ਕਿ ਅਸੀਂ ਕਿਸ ਬਿਮਾਰੀ ਨੂੰ ਕਿਸ ਮੈਡੀਸਿਨ ਦੇ ਨਾਲ ਕਿਸ ਤਰੀਕੇ ਨਾਲ ਠੀਕ ਕਰ ਸਕਦੇ ਹਾਂ, ਅਤੇ ਉਹ ਆਪਾਂ ਅਪਲਾਈ ਕਰਦੇ ਹਾਂ ਆਪਣੇ ਪੇਸ਼ੈਂਟ ਦੇ ਉੱਤੇ ਅਤੇ ਪੇਸ਼ੈਂਟ ਨੂੰ ਰਿਜ਼ਲਟ ਮਿਲਦੇ, ਪੇਸ਼ੈਂਟ ਬਿਨਾਂ ਓਪਰੇਸ਼ਨ ਤੋਂ ਠੀਕ ਹੋ ਜਾਂਦੇ ਆ।
ਬਿਲਕੁਲ ਜੀ। ਕਿਹੜੀ ਕਿਹੜੀ ਜਗ੍ਹਾ ਤੇ ਜਿਹੜਾ ਤੁਹਾਨੂੰ ਮਿਲਿਆ ਜਾ ਸਕਦਾ ਹੈ, ਕਿੱਥੇ ਕਿੱਥੇ ਆਪਣੀ?
ਸਾਡੀ ਜਿਹੜੀ ਬ੍ਰਾਂਚਿਸ ਨੇ, ਤੁਸੀਂ ਲੁਧਿਆਣਾ ਜਿਹੜੀ ਹੈਗੀ ਸਾਡੀ ਮੇਨ ਬ੍ਰਾਂਚ ਹੈਗੀ ਹੈ, ਮੋਹਾਲੀ, ਬਠਿੰਡਾ, ਮੁਕਤਸਰ, ਗੰਗਾ ਨਗਰ ਹੋ ਗਈ, ਬੀਕਾਨੇਰ, ਜੋਧਪੁਰ ਹੋ ਗਏ, ਉਦੈਪੁਰ ਹੋ ਗਏ, ਨਾਲ ਆਪਣੇ ਜੈਪੁਰ ਹੋ ਗਏ। ਇਹਨਾਂ ਬ੍ਰਾਂਚਿਸ ਵਿੱਚ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ।
ਬਿਲਕੁਲ।